ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਜਿਹੜੇ ਕਿ ਆਪਾਂ ਹਿਸਟਰੀ ਸਬਜੈਕਟ ਦਾ ਸ਼ਾਂਤੀ ਗੈਸ ਪੇਪਰ ਲੈ ਕੇ ਆਏ ਹਾਂ। ਸੋ ਇਸ ਤੋਂ ਇਲਾਵਾ ਆਪਾਂ ਜਿਹੜੇ ਕਿ ਤੁਹਾਡੇ ਲੌਂਗ ਕੁਐਸਚਨਸ ਨੇ ਆਲਰੇਡੀ ਤੁਹਾਡੇ ਸਾਰੇ ਅਪਲੋਡ ਕੀਤੇ ਹੋਏ ਨੇ, ਮੈਪ ਵੀ ਅਪਲੋਡ ਕੀਤਾ ਹੋਇਆ। ਮੈਂ ਤੁਹਾਨੂੰ ਦਿਖਾਉਂਦੀ ਤੁਸੀਂ ਕਿਵੇਂ ਸਰਚ ਕਰਨਾ। ਤੁਸੀਂ ਚੈਨਲ Toor study classes channel ਨੂੰ ਸਰਚ ਕਰਨਾ, then ਉਸ YouTube 'ਤੇ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਜਾਣਾ। ਪਲੇਲਿਸਟ ਦੇ ਵਿੱਚ ਤੁਹਾਨੂੰ ਮਿਲੂਗੀ BA semester first history and political science the playlist, ਅਤੇ ਉਹ ਮੈਂ ਕਮੈਂਟ ਬਾਕਸ ਦੇ ਵਿੱਚ ਵੀ ਪਿੰਨ ਕਰ ਦੂੰਗੀ। ਥੋੜ੍ਹਾ ਨੀਚੇ ਸਕਰੋਲ ਕਰਨਾ ਅਤੇ ਹਾਂਜੀ ਦੇਖੋ, Political science and history BA sem first, ਇਹਨੂੰ ਤੁਸੀਂ ਓਪਨ ਕਰਨਾ। ਇਹਦੇ ਵਿੱਚ ਤੁਹਾਡਾ ਪਾਸਿੰਗ ਫਾਰਮੂਲਾ ਕੀ ਹੈ, ਕਿਹੜੇ ਕਿਹੜੇ ਤੁਸੀਂ ਯਾਦ ਕਰਨੇ ਨੇ ਕੁਐਸਚਨ। ਤੁਹਾਡਾ ਮੈਪ ਹਿਸਟੋਰੀਕਲ ਪਲੇਸਿਸ ਵਾਲਾ ਹੀ ਆਉਂਦਾ ਹੁੰਦਾ ਹਮੇਸ਼ਾ ਆਲਵੇਜ਼। ਅਤੇ ਇਸ ਤੋਂ ਇਲਾਵਾ ਜਿਹੜੇ ਤੁਹਾਡੇ ਸ਼ਾਰਟ ਕੁਐਸਚਨ, ਲੌਂਗ ਕੁਐਸਚਨ ਨੇ, ਸਾਰੇ ਅਪਲੋਡ ਨੇ, ਠੀਕ ਹੈ। ਇਹਦਾ ਮੈਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ ਪਲੇਲਿਸਟ ਦਾ। ਹਾਂਜੀ, ਇਹ ਸ਼ਾਂਤੀ ਗੈਸ ਪੇਪਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸ਼ਾਰਟ ਕੁਐਸਚਨ ਦਿੱਤੇ ਹੋਏ ਨੇ, ਜਿਹੜੇ ਜਿਹੜੇ ਦੇ ਵਿੱਚ ਸ਼ੋਰਟ ਕੁਐਸਚਨ ਦੱਸੇ ਹੋਏ ਨੇ, ਤੁਸੀਂ ਆਪਣੇ ਯਾਦ ਕਰ ਲੈਣੇ ਨੇ। ਅਤੇ ਮੈਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਅਪਲੋਡ ਕੀਤੇ ਹੋਏ ਨੇ, ਤੁਸੀਂ ਆਪਣਾ ਉਹ ਵੀ ਵਾਚ ਕਰ ਲੈਣੇ ਨੇ, ਠੀਕ ਹੈ। ਅਤੇ ਤੁਸੀਂ ਆਪਣੇ ਜਿਹੜੇ ਕਿ ਸਾਰੇ ਕੁਐਸਚਨ ਯਾਦ ਕਰ ਲਓ, ਠੀਕ ਹੈ। ਕਿਹੜੇ ਯੂਨਿਟ 'ਚੋਂ? ਫੋਰਥ ਯੂਨਿਟ 'ਚ ਮੈਂ ਤੁਹਾਨੂੰ ਮੈਪ ਕਿਹਾ ਕਿ ਮੈਪ ਹੀ ਆਪਣਾ ਯਾਦ ਕਰੋ, ਬਾਕੀ ਕੁਛ ਵੀ ਯਾਦ ਕਰਨ ਦੀ ਜ਼ਰੂਰਤ ਨਹੀਂ ਹੈ ਫੋਰਥ ਯੂਨਿਟ ਦਾ। ਹਾਂਜੀ, ਫਸਟ ਯੂਨਿਟ ਦੇ ਵਿੱਚੋਂ ਪ੍ਰਾਚੀਨ ਭਾਰਤ ਦੇ ਪ੍ਰਮੁੱਖ ਪੁਰਾਤੱਤਵ ਸਰੋਤ ਕਿਹੜੇ ਕਿਹੜੇ ਨੇ? ਪੁਰਾਤੱਤਵ ਸਰੋਤ ਸ਼ੋਰ ਹੈ ਇਹ। ਪ੍ਰਾਚੀਨ ਭਾਰਤ ਦੇ ਪੁਰਾਤੱਤਵੀ ਸਰੋਤ ਕਿਹੜੇ ਨੇ? ਅਤੇ ਹੜੱਪਾ, ਸਿੰਧ ਘਾਟੀ ਨੂੰ ਹੜੱਪਾ ਸੱਭਿਅਤਾ ਵੀ ਕਹਿ ਦਿੰਦੇ ਨੇ। ਇਹਨਾਂ ਲੋਕਾਂ ਦਾ ਸਮਾਜਿਕ, ਆਰਥਿਕ, ਧਾਰਮਿਕ ਜੀਵਨ ਸ਼ੋਰ ਹੈ, ਠੀਕ ਹੈ। ਅਤੇ ਹੜੱਪਾ ਲੋਕਾਂ ਦੀ ਨਗਰ ਯੋਜਨਾ ਤਾਂ ਸਮਾਜਿਕ ਧਾਰਮਿਕ ਜੀਵਨ ਨੂੰ ਤੁਸੀਂ ਜਸਟ ਇੱਕ ਵਾਰ ਰੀਡ ਕਰ ਲੈਣਾ। ਅਤੇ ਸਿੰਧ ਘਾਟੀ ਦੇ ਵਿਸ਼ੇਸ਼ਤਾਵਾਂ, ਪਤਨ ਦੇ ਕਾਰਨ, ਇਹਨੂੰ ਵੀ ਇੱਕ ਵਾਰ ਰੀਡ ਕਰ ਲੈਣਾ। ਪਹਿਲੇ ਵਾਲੇ ਦੋ ਪ੍ਰਸ਼ਨ ਜ਼ਰੂਰ ਤਿਆਰ ਕਰ ਲੈਣੇ, ਦੋਵਾਂ ਵਿੱਚੋਂ ਇੱਕ ਜ਼ਰੂਰ ਆਊਗਾ, ਮਤਲਬ ਕਿ ਪਹਿਲੇ ਦੋ ਆਹ ਵਾਲੇ ਨੇ, ਠੀਕ ਹੈ। ਇਹ ਦੋਨੋਂ ਆਪਣੇ ਤੁਸੀਂ ਯਾਦ ਕਰ ਲੈਣੇ ਨੇ। ਅਤੇ ਉਸ ਤੋਂ ਅੱਗੇ ਹੈਗਾ ਜਿਹੜੇ ਕਿ ਆਪਣਾ ਰਿਗਵੇਦਿਕ ਆਰੀਆ ਬਾਰੇ ਤੁਸੀਂ ਕੀ ਜਾਣਦੇ ਹੋ? ਰਿਗਵੇਦਿਕ ਆਰੀਆ, ਰਿਗਵੇਦਿਕ ਆਰੀਆ ਨੂੰ ਜਿਹੜੇ ਕਿ ਵੈਦਿਕ ਆਰੀਆ ਵੀ ਕਹਿ ਦਿੰਦੇ ਨੇ, ਵੈਦਿਕ ਕਾਲ ਵੀ ਕਹਿ ਦਿੰਦੇ ਨੇ, ਠੀਕ ਹੈ, ਵੈਦਿਕ ਕਾਲ ਵੀ ਕਹਿ ਦਿੰਦੇ ਨੇ। ਵੈਦਿਕ ਕਾਲ ਦੇ ਸਮਾਜਿਕ, ਆਰਥਿਕ, ਧਾਰਮਿਕ ਜੀਵਨ ਬਾਰੇ ਦੱਸਣਾ। ਅਤੇ ਇਹਨਾਂ ਸਭ ਦੇ ਆਨਸਰ ਮੈਂ ਤੁਹਾਨੂੰ ਪਲੇਲਿਸਟ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਯੂਨਿਟ ਸੈਕਿੰਡ ਦੇ ਵਿੱਚ ਹੈਗੇ ਨੇ ਸਵਾਮੀ ਮਹਾਵੀਰ ਦੇ ਜੀਵਨ ਤੇ ਉਪਦੇਸ਼, ਸ਼ੋਰ ਹੈ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਯੂਨਿਟ ਸੈਕਿੰਡ ਦੇ ਵਿੱਚੋਂ ਇੱਕ ਤਾਂ ਵਰਧਮਾਨ ਮਹਾਵੀਰ ਅਤੇ ਇੱਕ ਗੌਤਮ ਬੁੱਧ, ਮਹਾਤਮਾ ਬੁੱਧ, ਉਹਨਾਂ ਦੇ ਜੀਵਨ 'ਤੇ ਸਿੱਖਿਆਵਾਂ ਪੜ੍ਹ ਲਓ। ਅਤੇ ਇੱਕ ਤੁਸੀਂ ਇਹਦੇ ਵਿੱਚੋਂ ਯੂਨਿਟ ਸੈਕਿੰਡ ਦੇ ਵਿੱਚੋਂ ਜਿਹੜੇ ਕਿ ਕੁਐਸਚਨ ਕਰ ਲਓ, ਅਸ਼ੋਕ ਦੇ ਧਰਮ ਦਾ ਸਿਧਾਂਤ ਅਤੇ ਮੌਰੀਆ ਕਾਲ ਦਾ ਸ਼ਾਸਨ ਪ੍ਰਬੰਧ। ਜਿਹੜਾ ਮੌਰੀਆ ਕਾਲ ਦਾ ਸ਼ਾਸਨ ਪ੍ਰਬੰਧ ਆ, ਉਹੀ ਚੰਦਰਗੁਪਤ ਮੌਰੀਆ ਦਾ ਸ਼ਾਸਨ ਪ੍ਰਬੰਧ ਆ। ਦੋਨੇ ਕੁਐਸਚਨਾਂ ਦਾ ਆਨਸਰ ਇੱਕੋ ਆ, ਚੰਦਰਗੁਪਤ ਮੌਰੀਆ ਸ਼ਾਸਨ ਪ੍ਰਬੰਧ ਹੀ ਮੌਰੀਆ ਕਾਲ ਦਾ ਸ਼ਾਸਨ ਪ੍ਰਬੰਧ ਆ। ਕੇਂਦਰੀ ਤੇ ਪ੍ਰਾਂਤਕ ਇਹ ਵੀ ਸ਼ੋਰ ਹੈ ਅਤੇ ਤਿੰਨੇ ਕੁਐਸਚਨ ਸ਼ੋਰ ਨੇ, ਠੀਕ ਹੈ।
ਇਹ ਵੀ ਸ਼ੋਰ, ਇਹ ਵੀ ਸ਼ੋਰ, ਇਹ ਵੀ ਸ਼ੋਰ ਹੈ। ਅਤੇ ਨੈਕਸਟ, ਠੀਕ ਹੈ, ਅਸ਼ੋਕ ਦੇ ਧੰਮ ਦੇ ਸਿਧਾਂਤ ਹੋ ਗਏ। ਅਤੇ ਦੇਖੋ, ਇਹ ਪੰਜਾਬੀ ਮੀਡੀਅਮ 'ਚ ਵੀ, ਹਿੰਦੀ 'ਚ ਵੀ ਹੈ ਅਤੇ ਇੰਗਲਿਸ਼ ਮੀਡੀਅਮ 'ਚ ਵੀ ਆ। ਅਤੇ ਹਾਂਜੀ, ਇਹਨਾਂ ਨੇ ਸ਼ੋਰ ਕਿਹਾ ਹੋਇਆ ਕਿ ਵਰਧਮਾਨ ਮਹਾਵੀਰ ਦਾ ਜੀਵਨ ਅਤੇ ਸਿੱਖਿਆਵਾਂ, ਗੌਤਮ ਬੁੱਧ ਦਾ ਜੀਵਨ ਅਤੇ ਸਿੱਖਿਆਵਾਂ ਅਤੇ ਅਸ਼ੋਕ ਦੇ ਧਰਮ ਵਾਲਾ, ਠੀਕ ਹੈ। ਅਤੇ ਕੁਐਸਚਨ ਲਿਖਣਾ ਕਿੰਨੇ ਪੇਜ ਦਾ? 4 ਅਤੇ 5 ਪੇਜ, 4 ਤੋਂ 5 ਪੇਜ ਤੱਕ ਤੁਸੀਂ ਵੱਡਾ ਕੁਐਸਚਨ ਆਪਣਾ ਕਰਨਾ। ਕਿਵੇਂ ਕਰਨਾ, ਉਹ ਵੀ ਆਪਾਂ ਨੇ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਵਾਚ ਕਰ ਸਕਦੇ ਹੋ। ਕਮਿਊਨਿਟੀ ਦੇ ਵਿੱਚ ਵੀ ਆਪਾਂ ਨੇ ਪੋਸਟ ਪਾਈ ਹੋਈ ਹੈ। ਯੂਨਿਟ ਥਰਡ ਦੇ ਵਿੱਚ ਹੈਗਾ ਮੌਰੀਆ ਸਾਮਰਾਜ ਦੇ ਪਤਨ ਦੇ ਕਾਰਨ ਅਤੇ ਇੱਕ ਗੁਪਤਾਂ ਦਾ ਸਮਾਜਿਕ, ਆਰਥਿਕ ਅਤੇ ਵਿਗਿਆਨਿਕ ਵਿਕਾਸ, ਇਹ ਵੀ ਸ਼ੋਰ ਹੈ, ਠੀਕ ਹੈ। ਅਤੇ ਗੁਪਤ ਰਾਜਿਆਂ ਦੇ ਅਧੀਨ ਸੰਸਕ੍ਰਿਤ ਅਤੇ ਵਿਗਿਆਨਿਕ ਵਿਕਾਸ। ਅਤੇ ਮਤਲਬ ਕਿ ਇਹਦੇ ਵਿੱਚੋਂ ਸ਼ੋਰ ਤੁਸੀਂ ਦੇਖ ਸਕਦੇ ਹੋ ਕਿ ਪਹਿਲੇ ਦੋ ਇਹਨਾਂ ਨੇ ਸ਼ੋਰ ਕੀਤੇ ਹੋਏ ਨੇ। ਅਤੇ ਚਾਲੁਕਿਆ ਦਾ ਪ੍ਰਸ਼ਾਸਨ, ਰਾਸ਼ਟਰਕੂਟਾਂ ਦਾ ਸ਼ਾਸਨ, ਚੰਦਰਗੁਪਤ ਮੌਰੀਆ ਦਾ ਜੀਵਨ ਅਤੇ ਉਹਨਾਂ ਦੀਆਂ ਜਿੱਤਾਂ, ਠੀਕ ਹੈ। ਅਤੇ ਇਹਦੇ ਵਿੱਚ ਯੂਨਿਟ ਦੇਖੋ, ਇਹਨਾਂ ਨੇ ਅੱਗੇ ਆਪਣਾ ਦੱਸਿਆ ਹੋਇਆ ਨੋਟ, ਤੁਸੀਂ ਇਹਨਾਂ ਨੂੰ ਰੀਡ ਕਰ ਲੈਣਾ, ਠੀਕ ਹੈ, ਸਾਰਾ। ਯੂਨਿਟ ਫੋਰਥ ਦੇ ਵਿੱਚ ਜਿਹੜੇ ਕਿ ਮੈਪ ਆ, ਇਹ ਮੈਪ ਕਿਵੇਂ ਫਿਲ ਕਰਨਾ ਸਾਰਾ ਆਪਾਂ ਨੇ ਕਰਵਾਇਆ ਹੋਇਆ ਵੀਡੀਓ। ਅਤੇ ਅੱਗੇ ਹਰਸ਼ਵਰਧਨ ਦਾ ਜੀਵਨ ਅਤੇ ਸਫਲਤਾਵਾਂ, ਸਫਲਤਾਵਾਂ ਨੂੰ ਪ੍ਰਾਪਤੀਆਂ ਵੀ ਕਹਿ ਦਿੰਦੇ ਨੇ, ਪ੍ਰਾਪਤੀਆਂ, ਠੀਕ ਹੈ। ਬਾਕੀ ਕਿਹੜੇ ਕਿਹੜੇ ਕੁਐਸਚਨ ਪ੍ਰੀਵੀਅਸ ਐਗਜ਼ਾਮ 'ਚ ਆਏ ਨੇ, ਉਹ ਵਾਲੀ ਵੀਡੀਓ ਤੁਸੀਂ ਦੇਖ ਲਿਓ, ਠੀਕ ਹੈ। ਪੰਜਾਬੀ ਮੀਡੀਅਮ 'ਚ ਮੈਪ ਆ, ਠੀਕ ਹੈ। ਹਾਂਜੀ, ਅੱਗੇ ਹੈਗਾ ਜਿਹੜੇ ਕਿ ਆਪਣੇ ਮੈਪ ਦੀ ਵਿਆਖਿਆ ਹਿੰਦੀ ਮੀਡੀਅਮ 'ਚ, ਫਿਰ ਪੰਜਾਬੀ 'ਚ, ਇੰਗਲਿਸ਼ 'ਚ, ਕਿਉਂਕਿ ਮੈਪ ਦੀ ਵਿਆਖਿਆ ਕਰਕੇ ਹੀ ਫਿਰ ਤੁਹਾਨੂੰ 18 ਮਾਰਕਸ ਮਿਲਣਗੇ। ਇਕੱਲਾ ਮੈਪ ਫਿਲ ਕਰਨ ਦੇ ਤਾਂ ਓਨਲੀ 10 ਮਾਰਕਸ ਨੇ। ਹਾਂਜੀ, ਇਹ ਇੱਕ ਸਾਰੇ ਇਹ ਮੈਪ ਦੀ ਐਕਸਪਲੇਨੇਸ਼ਨ ਹੈ, ਠੀਕ ਹੈ। ਤੁਸੀਂ ਆਪਣਾ ਯਾਦ ਕਰ ਲੈਣੀ ਆ ਸਾਰੀ ਵਿਆਖਿਆ ਇਹ, ਠੀਕ ਹੈ। ਇਹਨਾਂ ਦੇ ਵਿੱਚ ਤੁਹਾਨੂੰ ਸਥਾਨ ਤਾਂ ਸਿਰਫ 5 ਹੀ ਆਉਂਦੇ ਨੇ, ਓਕੇ। ਪੰਜਾਬੀ ਦੇ ਵਿੱਚ ਨਕਸ਼ੇ ਦੀ ਵਿਆਖਿਆ, ਤਕਸ਼ੀਲਾ, ਇੰਦਰਪ੍ਰਸਥ, ਕੁਰੂਕਸ਼ੇਤਰ, ਕਨੌਜ, ਪਾਟਲੀਪੁੱਤਰ, ਉਜੈਨ, ਬੋਧਗਿਆ, ਵਾਰਾਣਸੀ, ਠੀਕ ਹੈ।
Sopara, Ajanta, Ellora, Sanchi, Tanjore, Kanchi, Lothal, Nalanda, Hastinapur, Kalibangan, Harappa, Kalinga, Arikamedu, Shravanabelagola। ਅਤੇ ਅੱਗੇ ਵਸਤੂਨਿਸ਼ਟ ਪ੍ਰਸ਼ਨ ਨੇ Hindi medium and Punjabi medium, English medium 'ਚ ਨੇ। ਹਾਂਜੀ, ਇਹ ਸਾਰੇ ਸੈੱਟ ਵਾਈਜ਼ ਬਣਾਏ ਹੋਏ ਨੇ। ਤੁਸੀਂ ਆਪਣੇ ਸਾਰੇ ਕੁਐਸਚਨ ਰੀਡ ਕਰ ਲੈਣੇ ਨੇ ਸ਼ਾਰਟ।
Set 4, set fifth, sixth set, ਹਾਂਜੀ, ਅੱਗੇ set number fourth. Set number 10।
Set number 11. Set 12. Set 13.
2015 ਦੇ ਵਿੱਚ ਜਿਹੜੇ ਆਏ ਸੀ ਕੁਐਸਚਨ ਪੰਜਾਬੀ ਮੀਡੀਅਮ 'ਚ। 2016 ਦੇ ਵਿੱਚ, 2016 ਦੇ ਵਿੱਚ। 2017 ਦੇ ਵਿੱਚ। 2017 ਦੇ ਵਿੱਚ। Thanks.